ਯੂਕੇ ਦੇ ਵਿੱਚ ਤਾਂ ਜਿਹੜੇ ਸਿੱਖਾਂ ਦੀ ਆਬਾਦੀ ਸਿਰਫ 1% ਆ।
1%?
1%।
ਮਤਲਬ ਗੋਰਿਆਂ ਨੇ ਵੋਟਾਂ ਪਾਈਆਂ ਤੁਹਾਨੂੰ।
ਦੇਖੋ, ਇਹ 'ਚ ਕੋਈ ਸ਼ੱਕ ਨਹੀਂ ਗੀ ਕਿ ਜੇ ਮੈਂ ਬਣਿਆ ਆ, ਉਹਦੇ ਵਿੱਚ ਜਿਹੜਾ ਸਲੋ ਦਾ ਭਾਈਚਾਰਾ ਬਹੁਤ ਰਲਿਆ ਮਿਲਿਆ, ਉਹ 'ਚ ਜ਼ਿਆਦਾਤਰ ਜਿਹੜੇ ਲੋਕ ਨੇ ਉਹ ਗੈਰ ਪੰਜਾਬੀ ਨੇ, ਗੈਰ ਸਿੱਖ ਨੇ, ਗੈਰ ਇੰਡੀਅਨ ਨੇ। ਇੰਡੀਅਨ ਭਾਈਚਾਰਾ ਜੇ ਕੁੱਲ ਆ, ਸਲੋ 'ਚ ਤਾਂ ਵੀ ਤਾਦਾਦ ਜ਼ਿਆਦਾ ਆ, ਕਿਉਂਕਿ ਉਹ 17%। ਸੋ 17% ਜਿਹੜੇ ਨੇ ਉਹ ਇੰਡੀਆ ਪਿਛੋਕੜ ਦੇ ਨਾਲ ਸੰਬੰਧ ਰੱਖਦੇ ਨੇ। ਪੰਜਾਬੀਆਂ ਦੀ ਕਾਫੀ ਗਿਣਤੀ ਆ ਉਹਨਾਂ ਦੇ ਵਿੱਚ ਵਿੱਚ, ਪਰ ਜੇ ਜ਼ਿਆਦਾਤਰ ਤਾਂ ਇਹ 'ਚ ਕੋਈ ਸ਼ੱਕ ਨਹੀਂ ਕਿ ਹੋਰ ਦੇਸ਼ਾਂ ਦੇ, ਉਹ ਖਾਸ ਤੌਰ 'ਤੇ ਜਿਹੜੇ ਉੱਥੇ ਦੇ ਜੰਮਪਲ ਜਿਹੜੇ ਗੋਰੇ ਨੇ ਉਹ ਨੇ। ਉੱਥੇ 100 ਤੋਂ ਵੱਧ ਭਾਸ਼ਾਵਾਂ ਬੋਲੀਆਂ ਜਾਂਦੀਆਂ ਨੇ। ਸਲੋ ਸ਼ਹਿਰ ਇੱਦਾਂ ਆ ਵੀ ਉਹ 'ਚ ਅਲੱਗ-ਅਲੱਗ ਪਾਸਿਓਂ ਆਇਆ, ਚਾਹੇ ਉਹ ਇੰਡੀਆ, ਪਾਕਿਸਤਾਨ, ਕੋਈ ਬੰਗਲਾਦੇਸ਼ ਤੋਂ, ਕੋਈ ਸ੍ਰੀਲੰਕਾ ਤੋਂ, ਕੋਈ ਕੈਰੇਬੀਅਨ ਤੋਂ, ਕੋਈ ਅਫਰੀਕਾ ਦੇ ਦੇਸ਼ਾਂ ਤੋਂ, ਕੋਈ ਲੈਟਿਨ ਅਮਰੀਕਾ ਤੋਂ, ਕੋਈ ਕਿਤਿਓਂ, ਕੋਈ ਕਿਤਿਓਂ।
100 ਤੋਂ ਵੱਧ ਪਾਈਆਂ।
ਸੋ ਹਰ ਪੱਖੋਂ ਜਿਹੜੇ ਤੁਹਾਨੂੰ ਗਿਆਨ ਹੁੰਦਾ। ਤਦੀ ਤਾਂ ਇਹ ਕਾਰਨ ਆ ਕਿ ਜਦੋਂ ਮੈਂ ਉੱਥੇ ਪਾਰਲੀਮੈਂਟ ਦੇ ਵਿੱਚ ਬੋਲਦਾ ਵੀ ਹੁੰਦਾ, ਵਿਦੇਸ਼ੀ ਮਾਮਲਿਆਂ ਦੇ ਬਾਰੇ ਤੁਹਾਨੂੰ ਜਾਣਕਾਰੀ ਪ੍ਰਾਪਤ ਕਰਨੀ ਤਾਂ ਉਹਦੇ ਬਾਰੇ ਫਿਰ ਆਪਣੇ ਵਿਚਾਰ ਪੇਸ਼ ਕਰਨੇ ਬਹੁਤ ਜ਼ਰੂਰੀ ਨੇ, ਕਿਉਂਕਿ ਉਹ ਲੋਕਾਂ ਦੀ ਵੀ ਮੰਗ ਹੁੰਦੀ ਆ। ਜੇ ਕਿਤੇ ਕੁਝ ਅਣਸੁਖਾਵੀਂ ਘਟਨਾ ਵਾਪਰ ਜਾਵੇ ਜਾਂ ਮਨੁੱਖੀ ਅਧਿਕਾਰਾਂ ਦੀ ਕੋਈ ਗੱਲ ਹੋਵੇ, ਉਹ ਤਾਂ ਕੁਦਰਤੀ ਆ ਕਿ ਮੈਂ ਉਹਨਾਂ ਦੇ ਬਾਰੇ ਪੜ੍ਹ ਲਿਖ ਕੇ ਤਾਂ ਫਿਰ ਉੱਥੇ ਪਾਰਲੀਮੈਂਟ ਦੇ ਵਿੱਚ ਆਪਣੇ ਵਿਚਾਰ ਪੇਸ਼ ਕਰਨੇ ਆ। ਪੰਜਾਬੀਆਂ ਦੇ ਜਿਹੜੇ ਮਸਲੇ ਹੁੰਦੇ, ਤਦੀ ਤਾਂ ਮੈਂ ਬਾਰ-ਬਾਰ ਉੱਥੇ ਬੋਲਦਾ ਰਹਿੰਦਾ, ਚਾਹੇ ਤੁਹਾਡੇ ਕਿਸਾਨ ਮੋਰਚੇ ਬਾਰੇ ਸੀਗਾ ਇੱਥੇ, ਚਾਹੇ ਕੋਈ ਹੋਰ ਮਨੁੱਖੀ ਅਧਿਕਾਰਾਂ ਦੀ ਇੱਥੇ ਗੱਲ ਹੁੰਦੀ ਆ।
ਤੁਹਾਡੀ ਯਾਦ ਆ, ਤੁਸੀਂ ਮੇਰੇ ਹਿਸਾਬ ਨਾਲ 3 ਜਾਂ 4 ਸਾਲ ਪੁਰਾਣੀ ਆ, ਤੁਸੀਂ ਪਾਰਲੀਮੈਂਟ 'ਚ ਖੜੇ ਹੋ ਰਹੇ ਸੀ ਤੇ ਤੁਸੀਂ ਦਸਤਾਰ ਬਾਰੇ ਗੱਲ ਕਰ ਰਹੇ ਸੀ ਵੀ ਇਹ ਟਾਵਲ ਤੋਂ ਲੋਕੀ ਸਾਨੂੰ ਇਹ ਵੀ ਕਹਿ ਦਿੰਦੇ ਵੀ ਸਿਰ ਤੇ ਟਾਵਲ ਬੰਨਿਆ। ਮੈਨੂੰ ਯਾਦ ਆ ਵੀਡੀਓ।
ਜੀ, ਉਹ ਤਾਂ 2019 ਚ ਸੀ, ਉਦੋਂ ਨਵਾਂ ਨਵਾਂ ਪ੍ਰਧਾਨ ਮੰਤਰੀ ਬਣਿਆ ਸੀਗਾ ਬੋਰਿਸ ਜੌਨਸਨ, ਮੈਨੂੰ ਹਜੇ ਵੀ ਚੇਤੇ ਆ।
ਬੋਰਿਸ ਜੌਨਸਨ।
ਦੇਖੋ, ਤਕਰੀਰਾਂ ਤਾਂ ਭਾਸ਼ਣ ਤਾਂ ਮੈਂ ਕਈ ਕੀਤੇ ਆ, ਪਰ ਉਹ ਇਸ ਤਰੀਕੇ ਨਾਲ ਲੋਕਾਂ ਨੂੰ ਪਸੰਦ ਆਈ ਵੀ ਕਦੀ ਅੰਦਾਜ਼ਾ ਨਹੀਂ ਸੀ ਮੈਨੂੰ ਵੀ ਇੱਦਾਂ ਹੋ ਜਾਣਾ ਆ। ਉਹ ਤਾਂ ਅਰਬਾਂ ਉਹਦੇ ਵਿਊਜ਼ ਹੋਏ, ਚਾਹੇ YouTube ਤੇ ਇੱਧਰ ਉੱਧਰ ਸਾਰੇ ਚੈਨਲਾਂ ਤੇ। ਉਹ ਮੈਨੂੰ ਲੱਗਦਾ ਲੋਕਾਂ ਨੂੰ ਕਈ ਕਾਰਨ ਉਹਦੇ ਬਣ ਗਏ ਜਿਹਦੇ ਕਰਕੇ ਲੋਕਾਂ ਨੇ ਉਹਨੂੰ ਪਸੰਦ ਕੀਤਾ। ਉਹਦੇ ਵਿੱਚ ਕਈ ਅਲੱਗ-ਅਲੱਗ ਚੀਜ਼ਾਂ ਦਾ ਸੁਮੇਲ ਹੋਇਆ ਹੈਗਾ। ਤਾਂ ਮੈਂ ਵੀ ਬਹੁਤ ਸੋਚ ਸਮਝ ਕੇ ਬੋਲਿਆ ਸੀਗਾ। ਨਵਾਂ ਨਵਾਂ ਪ੍ਰਧਾਨ ਮੰਤਰੀ, ਉਹ ਬਾਈ ਚਾਂਸ ਮੇਰਾ ਨੰਬਰ ਆ ਗਿਆ, ਕਿਉਂਕਿ 15 ਵਿਅਕਤੀ ਇਹੋ ਜਿਹੇ ਹੁੰਦੇ ਨੇ ਜਿਹੜੇ ਹਰ ਹਫਤੇ ਚੁਣੇ ਜਾਂਦੇ ਨੇ ਵੀ ਤੁਸੀਂ ਪ੍ਰਧਾਨ ਮੰਤਰੀ ਨੂੰ ਸਿੱਧਾ ਸਵਾਲ ਕਰ ਸਕਦੇ ਹੋ ਬਿਨਾਂ ਕਿਸੇ ਰੋਕ ਟੋਕ ਤੋਂ। ਤਾਂ ਉਹ ਜਦੋਂ ਮੇਰਾ ਸਵਾਲ ਆ, ਮੈਂ ਸੋਚਿਆ ਫਿਰ ਕੀ ਕਰਨਾ। ਉਹ ਉਦੋਂ ਪ੍ਰਧਾਨ ਮੰਤਰੀ ਐਨ ਸਿਖਰਾਂ ਤੇ, ਕਿਉਂਕਿ ਨਵਾਂ ਨਵਾਂ ਬਣਿਆ ਸੀ, ਮੈਨੂੰ ਲੱਗਦਾ ਉਹਨੂੰ ਅੰਦਾਜ਼ਾ ਵੀ ਨਹੀਂ ਹੋਣਾ ਵੀ ਕਿਹੜਾ ਬੰਬ ਉੱਤੇ ਡਿੱਗਣ ਲੱਗਾ। ਉਹ ਮੈਨੂੰ ਗੁੱਸਾ ਕਾਫੀ ਸਮੇਂ ਤੋਂ ਇਸ ਚੀਜ਼ 'ਤੇ ਸੀ ਵੀ ਉਹਨਾਂ ਦੇ ਕਈ ਜਿਹੜੇ ਬਹੁਤ ਹੀ ਘਿਨਾਉਣੇ ਜਿਹੜੇ ਸ਼ਬਦਾਵਲੀ ਉਹਨਾਂ ਨੇ ਵਰਤੀ, ਖਾਸ ਤੌਰ ਤੇ ਮੁਸਲਿਮ ਔਰਤਾਂ ਦੇ ਲਈ, ਹੋਰ ਵੀ ਕਈ ਨਸਲਵਾਦੀ ਜੋ ਉਹਨਾਂ ਦੀਆਂ ਗੱਲਾਂ ਜੋ ਮੈਨੂੰ ਨਹੀਂ ਪਸੰਦ ਸੀ। ਸਾਲ ਹੋ ਗਿਆ ਸੀ ਮਾਫੀ ਵੀ ਮਾਫੀ ਮੰਗੋ, ਮਾਫੀ ਮੰਗੋ। ਉਹ ਉਹਨਾਂ ਦੇ ਕਹਿੰਦੇ ਹੁੰਦੇ ਕੰਨੀ ਜੂੰ ਨਹੀਂ ਸਰਕਦੀ ਸੀ। ਤਾਂ ਉਦੋਂ ਵਿਦੇਸ਼ ਮੰਤਰੀ ਵੀ ਰਹਿ ਚੁੱਕੇ ਸੀ ਹੋਰ। ਸੋ ਜਦੋਂ ਮੇਰਾ ਨੰਬਰ ਆ ਗਿਆ, ਮੈਂ ਸੋਚਿਆ ਵੀ ਹੁਣ ਇਹ ਬੰਦੇ ਨੂੰ ਮੈਂ ਕਟਹਿਰੇ 'ਚ ਖੜ੍ਹਾ ਕਰਨਾ। ਚਾਹੇ ਦੇਖੋ, ਸਾਡੇ ਜਿਹੜਾ ਬਰਤਾਨਵੀ ਪਾਰਲੀਮੈਂਟ ਦਾ ਸਭ ਤੋਂ ਵਧੀਆ ਗੱਲਾਂ 'ਚੋਂ ਇੱਕ ਗੱਲ ਇਹ ਆ ਵੀ ਤੁਸੀਂ ਚਾਹੇ ਉਹ ਦੇਸ਼ ਦਾ ਸਭ ਤੋਂ ਤਾਕਤਵਰ ਵਿਅਕਤੀ ਆ, ਤੁਸੀਂ ਉਸ ਨੂੰ ਜਵਾਬਦੇਹ ਬਣਾ ਸਕਦੇ ਆ।
ਸਵਾਲ ਪੁੱਛ ਸਕਦੇ।
ਸਿੱਧਾ ਹੀ ਜਦੋਂ ਮੇਰਾ ਨਾਮ ਆ, ਮੈਂ ਉਹ ਸੁਮੇਲ ਕਈ ਗੱਲਾਂ ਦਾ ਇਹ ਹੋ ਗਿਆ ਵੀ ਮੈਂ ਕਿਹਾ ਵੀ ਜਿਹੜਾ ਮੇਰਾ ਆਪਣਾ ਸੀਗਾ ਜ਼ਿੰਦਗੀ ਦਾ ਤਜਰਬਾ, ਉਹ 'ਚ ਮੈਨੂੰ ਦੇਖਣਾ 'ਚ ਆਇਆ ਸੀਗਾ ਵੀ ਕਈਆਂ ਨੇ ਸਾਨੂੰ ਸਾਡੀ ਪਹਿਚਾਣ ਕਰਕੇ ਹੀ, ਮੈਂ ਕਿਹਾ ਕਈ ਸਾਨੂੰ ਤਾਲਿਬਾਨ ਕਹਿੰਦੇ ਨੇ, ਕੋਈ ਕਹਿੰਦੇ ਨੇ ਵੀ ਲੈ ਲਓ ਇਹ ਤੌਲੀਆ ਸਿਰ 'ਤੇ ਬੰਨ੍ਹਿਆ ਆ, ਕੋਈ ਇੱਥੇ ਕਹਿੰਦੇ ਵੀ ਪਤਾ ਨਹੀਂ ਕਿਹੜੇ ਦੇਸ਼ 'ਚੋਂ ਆ, ਕਿੱਦਾਂ ਆ, ਕੀ ਆ। ਉਹ ਵੀ ਮੈਂ ਉਹ ਸ਼ੁਰੂਆਤ ਉਸ ਗੱਲ ਤੋਂ ਕੀਤੀ ਵੀ ਜਿਹੜਾ ਆਪਣੀ ਜ਼ਿੰਦਗੀ ਦੇ ਤਜਰਬੇ ਆ। ਪਰ ਮੈਂ ਕਿਹਾ ਇਹ ਜੋ ਚਾਹੇ ਦੇਸ਼ ਦਾ ਪ੍ਰਧਾਨ ਮੰਤਰੀ ਹੋਵੇ, ਚਾਹੇ ਇੱਥੇ ਦਾ ਕੋਈ ਐਮਪੀ ਹੋਵੇ, ਉਸ ਨੂੰ ਹੱਕ ਨਹੀਂਗਾ ਵੀ ਉਹ ਮਾੜੀ ਸ਼ਬਦਾਵਲੀ ਸਾਡੇ ਖਿਲਾਫ ਜਾਂ ਕਿਸੇ ਹੋਰ ਦੇ ਖਿਲਾਫ, ਚਾਹੇ ਉਹ ਮੁਸਲਮਾਨ ਔਰਤਾਂ ਹੋਣ ਜਾਂ ਹੋਰ, ਉਹਨਾਂ ਦੇ ਖਿਲਾਫ ਵਰਤੇ। ਇਹਦੇ ਪਸੰਦ ਇਸ ਤਕਰੀਰ ਦੇ ਮੈਨੂੰ ਲੱਗਦਾ ਉਹ ਕਾਰਨ ਇਹ ਵੀ ਸੀਗਾ ਵੀ ਇੱਕ ਬੰਦਾ ਔਰਤਾਂ ਦੇ ਹੱਕਾਂ ਲਈ ਲੜ ਰਿਹਾ ਆ, ਇੱਕ ਸਿੱਖ ਕਿਸੇ ਹੋਰ ਜਿਹੜੇ ਫਿਰਕੇ ਦੇ ਲੋਕਾਂ ਦੇ ਲਈ ਲੜ ਰਿਹਾ ਆ। ਜਿਵੇਂ ਹੁਣ ਆਪਾਂ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਗੱਲ ਕਰੀਏ, ਉਹਨਾਂ ਦੀ 350ਵੀਂ ਸ਼ਹਾਦਤ ਦੀ ਵਰ੍ਹੇਗੰਢ ਆਪਾਂ ਮਨਾਉਣ ਜਾ ਰਹੇ ਹਾਂ। ਉਹ ਉਹਨਾਂ ਦੀ ਕੁਰਬਾਨੀ ਦੀ ਅਹਿਮੀਅਤ ਇਹ ਆ ਕਿ ਉਹ ਸਿੱਖਾਂ ਦੇ ਲਈ ਨਹੀਂ ਕੁਰਬਾਨੀ ਦੇ, ਉਹਨਾਂ ਨੇ ਜੋ ਉਸ ਵੇਲੇ ਕਸ਼ਮੀਰੀ ਪੰਡਿਤ ਸੀ, ਉਹ ਕਿਸੇ ਹੋਰ ਧਰਮ ਦੇ ਲਈ ਉਹਨਾਂ ਨੇ ਕੁਰਬਾਨੀ ਬੇਮਿਸਾਲ ਦਿੱਤੀ, ਜਿਹਨੂੰ ਸਾਨੂੰ ਸਾਰਿਆਂ ਸਿੱਖਾਂ ਨੂੰ ਵੀ ਮਾਣ ਹੋਣਾ ਚਾਹੀਦਾ। ਸੋ ਇਹ ਜਿਹੜੀਆਂ ਚੀਜ਼ਾਂ ਸੀਗੀਆਂ, ਇਹਨਾਂ ਦਾ ਵੀ ਵਿੱਚ ਸੁਮੇਲ ਸੀਗਾ ਕਿ ਆਪਾਂ ਕਿਸੇ ਹੋਰ ਦੇ ਲਈ ਖੜ੍ਹ ਰਹੇ ਹਾਂ, ਤਾਂ ਨਾਲੇ ਜ਼ਿੰਦਗੀ ਦੇ ਆਪਣੇ ਤਜਰਬਿਆਂ ਦਾ ਵੀ ਬਿਆਨ ਉਹਦੇ ਵਿੱਚ ਹੋ ਰਿਹਾ ਆ। ਤਾਂ ਜਿਹੜਾ ਸਿੱਧੇ ਤਰੀਕੇ ਨਾਲ ਤੁਸੀਂ ਕਿਸੇ ਨੂੰ ਜਵਾਬਦੇਹ ਬਣਾਉਣਾ ਵੀ ਇਹ ਤੇਰੇ ਤਾਂ ਤੇਰੇ ਜਿਹੜਾ ਚਾਂਸਲਰ, ਜਿਹੜਾ ਵਿੱਤ ਮੰਤਰੀ ਨਾਲ ਬੈਠਾ ਵੀ ਇਹਨਾਂ ਦੇ ਸ਼ਬਦਾਂ ਤੇ ਜੋ ਤੁਸੀਂ ਭਰੋਸਾ ਦਵਾਇਆ ਸੀ, ਜੋ ਤੁਸੀਂ ਵਾਅਦੇ ਕੀਤੇ ਆ, ਉਹਦੀ ਵੀ ਤੁਸੀਂ ਉਹ 'ਤੇ ਵੀ ਖਰੇ ਨਹੀਂ ਉਤਰੇ। ਉਹ 1.5 ਕੁ ਮਿੰਟ ਦੇ ਵਿੱਚ ਨਾ ਚੀਜ਼ਾਂ ਇੰਨੀਆਂ ਨਿਚੋੜ ਕੇ ਭਰੀਆਂ ਹੋਈਆਂ ਸੀ। ਉਹ ਜੋ ਮੈਂ ਸੋਚ ਰਿਹਾ ਸੀ, ਉਹ ਪਰਮਾਤਮਾ ਦੀ ਕਿਰਪਾ ਨਾਲ ਸਾਰਾ ਕੁਝ ਜ਼ਬਾਨ ਤੇ ਵੀ ਆ ਗਿਆ। ਤੇ ਚਲੋ, ਸਪੀਚ ਦਾ ਵਾਇਰਲ ਹੋਣਾ, ਇੰਨਾ ਮੈਨੂੰ ਪਤਾ ਵੀ ਬਹੁਤ ਸਾਰੇ ਪੰਜਾਬੀਆਂ ਨੂੰ ਵੀ ਇਸ ਗੱਲ ਤੇ ਬਹੁਤ ਮਾਣ ਸੀਗਾ ਵੀ ਸਾਡਾ ਕੋਈ ਉੱਥੇ ਬੰਦਾ ਉੱਥੇ ਖੜ੍ਹ ਕੇ ਭਈ ਉਹ ਜਿਹੜੀ ਪਸੰਦੀਦਾ, ਉਦੋਂ ਦਾ ਉੱਥੇ ਦਾ ਮੀਡੀਆ ਵੀ ਉਸ ਗੱਲ ਨੂੰ ਮੰਨ ਗਿਆ ਸੀ ਵੀ ਇਹ ਕਈ ਦਹਾਕਿਆਂ ਦੀ ਸਭ ਤੋਂ ਵਾਇਰਲ ਜਿਹੜੀ ਸਪੀਚ ਇੱਥੇ ਹੋਈ ਆ ਪਾਰਲੀਮੈਂਟ ਦੇ ਵਿੱਚ। ਤਾਂ ਇਹ ਅਲੱਗ-ਅਲੱਗ ਮਸਲਿਆਂ ਕਰਕੇ ਤਾਂ ਲੋਕਾਂ ਨੇ ਸਾਨੂੰ ਚੁਣਿਆ ਵੀ ਸਾਡੀ ਆਵਾਜ਼ ਉੱਥੇ ਬਣੂਗਾ ਇਹ ਵਿਅਕਤੀ ਜਾਂ ਨਹੀਂ। ਸੋ ਜਿੱਥੇ ਤੱਕ ਮੇਰਾ ਫਰਜ਼ ਆ, ਚਾਹੇ ਉਹ ਸਲੋ ਦੇ ਨਗਰ ਨਿਵਾਸੀਆਂ ਦੇ ਲਈ ਗੱਲ ਕਰਨੀ, ਚਾਹੇ ਉਹ ਯੂਕੇ ਦੇ ਲਈ ਗੱਲ ਕਰਨੀ ਆ। ਹੁਣ ਇੱਥੇ ਮੈਂ ਆਇਆ, ਇਹ ਮੇਰੀ ਨਿੱਜੀ ਫੇਰੀ ਹੈ, ਪਰ ਇਹਦੇ ਬਾਵਜੂਦ ਵੀ ਜਿਹੜੇ NRI ਦੇ ਮਸਲੇ ਉਹ ਉਠਾਉਣੇ, ਇਹ ਬਹੁਤ ਜ਼ਰੂਰੀ ਹੁੰਦਾ ਆ।
ਤੁਸੀਂ ਮਸਲਿਆਂ ਦੀ ਗੱਲ ਕੀਤੀ ਆ ਤੇ ਹਮੇਸ਼ਾ ਇਹ ਗੱਲ ਰਹੀ ਹੈ ਵੀ ਘੱਟ ਗਿਣਤੀਆਂ ਦਾ ਉੱਥੇ ਧੱਕਾ ਹੁੰਦਾ ਰਿਹਾ, ਉੱਥੇ ਦੇ ਲੋਕ ਰੇਸਿਸਟ ਨੇ। ਪਰ ਮੈਂ ਇਹ ਕਹਿੰਦਾ ਵੀ ਤੁਸੀਂ ਜੇ ਉੱਥੇ ਜੇਤੂ ਰਹੇ ਹੋ ਤਾਂ ਮੈਨੂੰ ਲੱਗਦਾ ਨਹੀਂ ਵੀ ਉੱਥੇ ਦੇ ਲੋਕ ਹੈਗੇ ਨੇ ਰੇਸਿਸਟ, ਜਾਂ ਰੇਸਿਜ਼ਮ ਅੱਜ ਵੀ ਉੱਥੇ ਹੈਗੀ ਆ?
ਦੇਖੋ, ਨਸਲਵਾਦ ਤਾਂ ਹਰ ਪਾਸੇ ਆ। ਇਹ ਮੈਂ ਕਹੂੰਗਾ ਵੀ ਕਿਸੇ ਇੱਕ ਸ਼੍ਰੇਣੀ ਜਾਂ ਇੱਕ ਦੇਸ਼ ਚੋਂ ਜਾਂ ਇੱਕ ਮਜ਼ਹਬ ਦੇ ਲੋਕਾਂ ਕੋਲ ਇਹਦੀ ਮੋਨੋਪੋਲੀ ਨਹੀਂ ਹੈਗੀ। ਨਸਲਵਾਦ ਹਰ ਜਗ੍ਹਾ 'ਤੇ ਹੁੰਦਾ, ਪਰ ਉਹਦੀ ਔਸਤਨ ਉਹ ਜ਼ਿਆਦਾ ਜਾਂ ਘੱਟ ਹੁੰਦੀ ਆ। ਇਹਦੇ ਵਿੱਚ ਤਾਂ ਕੋਈ, ਜੇ ਹੁਣ ਆਪਾਂ ਇੱਥੇ ਇੰਡੀਆ ਨੂੰ ਦੇਖ ਲਈਏ, ਇੱਥੇ ਵੀ ਕਈ ਲੋਕਾਂ 'ਚ, ਕਈਆਂ 'ਚ ਵਿਤਕਰਾ ਹੁੰਦਾ ਆ, ਕਈਆਂ ਦੇ ਨਾਲ ਹੁੰਦਾ ਆ ਧਰਮ ਦੇ ਆਧਾਰ 'ਤੇ, ਮਜ਼ਹਬ ਦੇ ਆਧਾਰ 'ਤੇ, ਕਈਆਂ ਦੇ ਨਾਲ ਜਾਤ ਪਾਤ ਦੇ ਆਧਾਰ 'ਤੇ। ਪੰਜਾਬ 'ਚ ਵੀ ਕਈ ਜਗ੍ਹਾ 'ਤੇ ਹੁੰਦਾ, ਮੈਂ ਖੁਦ ਆਪਣੀ ਅੱਖੀਂ ਵੀ ਇਹ ਦੇਖਿਆ ਆ। ਯੂਕੇ 'ਚ ਵੀ ਇਹੋ ਜਿਹੇ ਕਈ ਵਿਅਕਤੀ ਨੇ ਜਿਹੜੇ ਨਸਲੀ ਵਿਤਕਰੇ ਨਾਲ ਭਰੇ ਹੁੰਦੇ ਆ, ਚਾਹੇ ਉਹ ਘੱਟ ਗਿਣਤੀਆਂ ਪ੍ਰਤੀ। ਪਰ ਇਹ ਵਿਅਕਤੀ ਨੂੰ ਸੋਚਣਾ ਪੈਂਦਾ ਵੀ ਕਿਹੋ ਜਿਹੇ ਆਪਾਂ ਬਣਨਾ ਚਾਹੁੰਦੇ ਹਾਂ, ਵੀ ਜੇ ਆਪਾਂ ਚਾਹੁੰਦੇ ਹਾਂ ਵੀ ਸਰਬ ਸਾਂਝੀਵਾਲਤਾ, ਜੇ ਆਪਾਂ ਚਾਹੁੰਦੇ ਹਾਂ ਕਿ ਬਰਾਬਰਤਾ ਜੋ ਸਿੱਖਾਂ ਨੂੰ ਹੈਗੀ ਆ, ਸਿੱਖਾਂ ਨੂੰ ਫਿਰ ਆਪਣੇ ਵੱਲ ਵੀ ਝਾਤੀ ਮਾਰਨੀ ਪੈਂਦੀ ਆ ਕਿ ਅਸੀਂ ਕਿੰਨਾ ਕੁ ਬਰਾਬਰਤਾ ਕਰ ਰਹੇ ਹਾਂ, ਜੇ ਔਰਤਾਂ ਦੇ ਪ੍ਰਤੀ ਕਿੰਨੀ ਕੁ ਬਰਾਬਰਤਾ ਹੈਗੀ ਆ, ਹੋਰ ਜਾਤ ਪਾਤ ਤੋਂ ਆਪਾਂ ਕਿੰਨਾ ਕੁ ਦੂਰ ਹੈਗੇ ਆ ਜਾਂ ਕਿੰਨਾ ਨਹੀਂ। ਇਹ ਚਾਹੇ ਯੂਕੇ ਆ ਚਾਹੇ ਇੱਥੇ ਆ, ਇਹ ਦੇਖੋ, ਹਰ ਇੱਕ ਨੇ ਆਪੋ ਆਪਣੀ ਸੋਚ ਦੇ ਮੁਤਾਬਕ ਜੀਣਾ ਆ, ਆਪਣੀਆਂ ਆਪਣੀਆਂ ਕਦਰਾਂ ਕੀਮਤਾਂ ਹੁੰਦੀਆਂ। ਯੂਕੇ 'ਚ ਬਹੁਤ ਸਾਰੇ ਚੰਗੇ ਵਿਅਕਤੀ ਨੇ ਵੀ ਨੇ, ਹਰ ਜਗ੍ਹਾ ਚੰਗੇ ਮਾੜੇ ਵਿਅਕਤੀ ਹੁੰਦੇ ਨੇ। ਨਸਲਵਾਦ ਦਾ ਟਾਕਰਾ ਕਰਨਾ ਸਾਡੇ ਸਾਰਿਆਂ ਦਾ ਫਰਜ਼ ਆ। ਪਰ ਯੂਕੇ 'ਚ ਜੇ ਮੇਰੇ ਵਰਗੇ ਨੂੰ ਚੁਣਿਆ ਆ, ਇੱਕ ਵਿਅਕਤੀ ਜਿਹੜੇ ਕੋਲ ਪੱਗ ਆ, ਦਾੜ੍ਹੀ ਆ, ਜੋ ਜ਼ਿਆਦਾਤਰ ਜਿਹੜੀ ਆਵਾਮ ਆ, 99% ਤੋਂ ਵੱਧ ਲੋਕੀ ਉਸ ਪਹਿਚਾਣ ਤੋਂ ਬਿਲਕੁਲ ਅਲੱਗ ਨੇ, ਉਹ ਉਹਨਾਂ ਲੋਕਾਂ ਨੇ, ਚਾਹੇ ਉਹ ਗੋਰੇ ਆ, ਕਾਲੇ ਆ, ਭੂਰੇ ਆ, ਉਹਨਾਂ ਨੇ ਹੀ ਮੈਨੂੰ ਚੁਣਿਆ। ਸੋ ਇਹ ਤੋਂ ਹੀ ਤੁਹਾਨੂੰ ਤੁਸੀਂ ਅੰਦਾਜ਼ਾ ਲਾ ਸਕਦੇ ਵੀ ਕਿਸ ਹੱਦ ਤੱਕ ਲੋਕੀ ਭਾਈਚਾਰਕ ਸਾਂਝ ਨੂੰ ਪਸੰਦ ਕਰਦੇ ਨੇ।
ਤੁਸੀਂ ਕਿਸਾਨ ਅੰਦੋਲਨ ਦੀ ਗੱਲ ਕੀਤੀ, ਮੈਨੂੰ ਅੱਜ ਵੀ ਯਾਦ ਆ ਤੁਸੀਂ ਉੱਥੇ ਪਾਰਲੀਮੈਂਟ 'ਚ ਖੜ੍ਹ ਕੇ ਵੀ ਕਿਸਾਨ ਅੰਦੋਲਨ ਦੀ ਗੱਲ ਕੀਤੀ ਸੀ।
ਜੀ ਜੀ।
ਪਰ ਇਹ ਗੱਲ ਜਿੱਥੇ ਪੰਜਾਬੀਆਂ ਨੇ ਤੁਹਾਡਾ ਸਾਥ ਦਿੱਤਾ ਤਾਂ IT cell ਤੁਹਾਡੇ ਖਿਲਾਫ ਵੀ ਬੜਾ ਹੋ ਗਿਆ ਸੀ।
ਇਹ ਠੀਕ ਆ।
ਉਹ ਕਈ ਤੁਹਾਨੂੰ ਅੱਤਵਾਦੀ ਕਹਿਣ ਲੱਗ ਗਏ ਸੀ, ਕਿ ਕਹਿੰਦੇ ਵੱਖਵਾਦੀ ਹੈ, ਇਹ ਤਾਂ ਬਾਹਰ ਬਹਿ ਕੇ ਜਿਹੜੇ ਪੰਜਾਬੀਆਂ ਨੂੰ ਭੜਕਾਉਂਦਾ ਪਿਆ।
ਜੀ ਜੀ।
ਬੜੇ ਅਜੀਬ ਅਜੀਬ ਸ਼ਬਦ ਤੁਹਾਡੇ ਤੇ ਵਰਤੇ ਗਏ।
ਇਹ ਦੇਖੋ, ਜਦੋਂ ਤੁਸੀਂ ਸਿਆਸਤ ਦੇ ਵਿੱਚ ਹੁੰਦੇ ਆ ਤਾਂ ਕਈ ਲੋਕੀ ਤੁਹਾਨੂੰ ਪਸੰਦ ਕਰਦੇ ਆ, ਕਈ ਲੋਕੀ ਤੁਹਾਨੂੰ ਨਹੀਂ ਪਸੰਦ ਕਰਦੇ।
ਜਿੱਥੇ ਤੱਕ ਕਿਸਾਨ ਮੋਰਚੇ ਦੀ ਗੱਲ ਸੀਗੀ, ਉਦੋਂ ਬਹੁਤ ਸਾਰੇ ਜਿਹੜੇ ਮੇਰੇ ਆਪਣੇ ਸਲੋਰ ਨਗਰ ਨਿਵਾਸੀ ਸੀਗੇ, ਉਹਨਾਂ ਨੇ ਵੀ ਮੇਰੇ ਤੱਕ ਪਹੁੰਚ ਕੀਤੀ। 3000 ਤੋਂ ਵੱਧ ਲੋਕਾਂ ਨੇ ਬਕਾਇਦਾ ਇਹ ਗੱਲ ਆਖੀ ਕਿ ਉੱਥੇ ਜੋ ਹੋ ਰਿਹਾ ਆ, ਉਹਦੇ ਨਾਲ ਗੰਭੀਰਤਾ ਦੇ ਬਾਰੇ ਸੋਚੋ, ਤਾਂ ਉਸ 'ਤੇ ਕੋਈ ਨਾ ਕੋਈ ਆਪਣੇ ਵਿਚਾਰ ਜ਼ਰੂਰ ਪ੍ਰਗਟ ਕਰਿਓ। ਸਾਡੇ ਆਪਣੇ ਜਿਹੜੇ ਚਾਚਾ ਜੀ ਨੇ ਇੱਥੇ, ਸਰਦਾਰ ਪਰਮਜੀਤ ਸਿੰਘ ਰਾਜਪੁਰ, ਜੋ ਕਿ ਪਿੰਡ ਦੇ ਸਰਪੰਚ ਵੀ ਹੁੰਦੇ ਸੀਗੇ ਉੱਥੇ ਰਾਜਪੁਰ ਫਰੋਲੇ ਤੋਂ, ਮੌਜੂਦਾ ਸਮੇਂ 'ਚ ਉਹ ਆਦਮਪੁਰ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੀ ਮੈਂਬਰ ਨੇ। ਉਹਨਾਂ ਦਾ ਵੀ ਮੈਨੂੰ ਫੋਨ ਆਇਆ ਵੀ ਦੇਖੋ, ਤੂੰ ਆਪ ਕਿਸਾਨੀ ਖਿੱਤੇ ਨਾਲ, ਮਾਂ-ਬਾਪ ਤੇਰੇ ਮਿੱਟੀ ਨਾਲ ਮਿੱਟੀ ਇੱਥੇ ਹੋ ਕੇ ਉੱਧਰ ਨੂੰ ਗਏ ਨੇ, ਤੇਰਾ ਵੀ ਫਰਜ਼ ਬਣਦਾ ਵੀ ਉੱਥੇ ਕੁਛ ਨਾ ਕੁਛ ਖਬਰਸਾਰ ਲੈ। ਇੱਥੇ ਕਿਸਾਨਾਂ ਦੇ ਨਾਲ ਬਦਸਲੂਕੀ ਹੋ ਰਹੀ ਆ, ਉਹਨਾਂ 'ਤੇ ਡਾਂਗਾਂ ਵਰ੍ਹਾਈਆਂ ਜਾ ਰਹੀਆਂ ਜਾਂ ਅੱਥਰੂ ਗੈਸ ਜਾਂ ਪਾਣੀ ਦੀਆਂ ਬੌਛਾੜਾਂ। ਜਦੋਂ ਉਹ ਕਾਰਵਾਈ ਹੋਈ, ਤਦੀ ਮੈਂ ਉੱਥੇ ਪਾਰਲੀਮੈਂਟ ਦੇ ਵਿੱਚ ਵੀ ਬਕਾਇਦਾ ਇਸ ਦੇ ਬਾਰੇ ਪ੍ਰਧਾਨ ਮੰਤਰੀ ਤੱਕ ਨੂੰ ਸਵਾਲ ਕੀਤਾ, ਤਾਂ ਕਿ ਉਹ ਕਿਸਾਨਾਂ ਦੀ ਸੁਰੱਖਿਆ ਹੋਣੀ ਬਹੁਤ ਜ਼ਰੂਰੀ ਸੀ ਮੇਰੇ ਲਈ। ਇਹ ਮੇਰੇ ਹਲਕਾ ਨਿਵਾਸੀਆਂ ਲਈ ਵੀ ਕਈਆਂ ਲਈ ਜ਼ਰੂਰੀ ਸੀ। ਕਈਆਂ ਨੇ ਤਾਂ ਤਾਬੜਤੋੜ ਮੇਰੇ 'ਤੇ ਹਮਲੇ ਉੱਥੇ ਵੀ ਕੀਤੇ ਵੀ ਇਹ ਇੰਡੀਆ 'ਚ ਆ, ਸਾਨੂੰ ਕੀ ਆ ਲੈਣਾ ਦੇਣਾ, ਤੂੰ ਕਿਉਂ ਬੋਲ ਰਿਹਾ ਇਹਦੇ ਬਾਰੇ। ਕਈ ਲੋਕਾਂ ਨੂੰ ਪਸੰਦ ਵੀ ਆਇਆ। ਇੱਥੇ ਜਿੱਦਾਂ ਤੁਸੀਂ ਕਿਹਾ, ਬਹੁਤ ਸਾਰੇ ਲੋਕਾਂ ਨੂੰ ਪਸੰਦ ਵੀ ਗੱਲ ਆਈ ਕਿ ਇਹ ਮਨੁੱਖੀ ਅਧਿਕਾਰਾਂ 'ਤੇ ਗੱਲ ਕਰ ਰਿਹਾ, ਸਾਡੀ ਖਬਰਸਾਰ ਲੈ ਰਿਹਾ, ਇਹਦੇ ਭਾਸ਼ਣਾਂ ਕਰਕੇ ਸਾਡੀ ਸੁਰੱਖਿਆ ਹੋਰ ਪੁਖਤਾ ਹੁੰਦੀ ਆ, ਕੋਈ ਸਾਡੇ 'ਤੇ ਨਹੀਂ ਹਮਲਾ ਕਰੂਗਾ। ਪਰ ਕਈ ਵਿਅਕਤੀ ਉਹ ਜਿਹਨਾਂ ਨੂੰ ਮੈਂ ਤਾਂ ਉੱਥੇ ਪਾਰਲੀਮੈਂਟ ਦੇ ਵਿੱਚ ਵੀ ਕਹਿ ਦਿੱਤਾ ਸੀਗਾ, ਜਿਹੜਾ 2 ਰੁਪਈਏ ਟਵੀਟ ਦੇ ਆ, ਟਵਿੱਟਰ ਟਰੋਲ ਫੈਕਟਰੀ ਇੱਥੋਂ ਚੱਲਦੀ ਆ, ਭਈ ਇਹ ਜਿਹੜੇ ਮੇਰੇ 'ਤੇ ਤਾਬੜਤੋੜ ਹਮਲੇ ਕਰਦੇ, ਇਹਦੇ ਕਰਕੇ ਮੈਂ ਉੱਥੇ ਬੰਦ ਨਹੀਂ ਹੋ ਜਾਣਾ, ਵੀ ਮੈਂ ਸੱਚ ਹੱਕ ਦੇ ਲਈ ਲੜਨਾ, ਇਹ ਮੇਰਾ ਫਰਜ਼ ਆ। ਇਹੀ ਸਾਨੂੰ ਸਿਖਾਇਆ ਗਿਆ ਸਿੱਖ ਹੋਣ ਦੇ ਨਾਤੇ। ਤਾਂ ਉਹ ਤਦੀ ਉਹਨਾਂ ਚੀਜ਼ਾਂ ਦੇ ਕਰਕੇ ਇੱਥੇ ਕਈ ਕਹਿੰਦੇ ਜੀ ਇਹ ਪਾਕਿਸਤਾਨ ਸਰਕਾਰ ਦਾ ਕੋਈ ਜਸੂਸ ਆ ਜੀ, ਇਹ ਕੋਈ ਉਸ ਏਜੰਸੀ ਦਾ ਬੰਦਾ ਆ, ਇਹ ਕੋਈ ਖਾਲਿਸਤਾਨੀ ਆ, ਇਹ ਕੋਈ ਪਾਕਿਸਤਾਨੀ ਆ। ਉਹ ਸਾਡੇ ਵਰਗੇ ਤਾਂ ਇੱਦਾਂ, ਜਦੋਂ ਮੈਂ ਉੱਥੇ ਕੋਈ ਪਾਕਿਸਤਾਨ 'ਚ ਕੋਈ ਵਾਰਦਾਤ ਹੁੰਦੀ ਆ, ਜੇ ਉਹ ਘੱਟ ਗਿਣਤੀ, ਚਾਹੇ ਉਹ ਹਿੰਦੂ ਭਾਈਚਾਰੇ ਦੇ ਨਾਲ ਸੰਬੰਧਿਤ ਹੋਵੇ, ਚਾਹੇ ਉਹ ਸਿੱਖ ਭਾਈਚਾਰੇ ਦੇ ਨਾਲ ਕੋਈ ਵੀ ਉੱਥੇ ਵਧੀਕੀ ਹੁੰਦੀ ਆ, ਜੇ ਮੈਂ ਉਹਨਾਂ ਦੇ ਲਈ ਹੱਕ 'ਚ ਕੁਛ ਬੋਲਦਾ ਆ, ਤਾਂ ਕੁਝ ਵਿਅਕਤੀ ਪਾਕਿਸਤਾਨ 'ਚ ਹੁੰਦੇ ਜਿਹੜੇ ਕਹਿੰਦੇ, ਲੈ ਲਓ ਜੀ, ਇਹ ਤਾਂ ਇੰਡੀਆ ਸਰਕਾਰ ਦਾ ਏਜੰਟ ਹੈ ਜੀ, ਇਹ ਤਾਂ ਸਿਰਫ ਇੰਡੀਆ ਦੀ ਗੱਲ ਕਰਨੀ ਆ। ਜੇ ਮੈਂ ਕੁਛ ਉਹ ਇੰਡੀਆ ਦੇ ਬਾਰੇ ਮਨੁੱਖੀ ਅਧਿਕਾਰਾਂ ਦਾ ਗੱਲ, ਉਹਨਾਂ ਨੇ ਕਹਿਣਾ ਇਹ ਪਾਕਿਸਤਾਨੀ। ਹਾਲਾਂਕਿ ਆਪਾਂ ਉੱਥੇ ਬਰਤਾਨੀਆ ਦੇ ਜੰਮਪਲ ਆ, ਇਹ ਯੂਕੇ ਦੀ ਗੱਲ ਕਰੂੰਗੇ, ਪਰ ਯੂਕੇ ਦੇ ਹੱਕਾਂ ਲਈ। ਪਰ ਜਿੱਥੇ ਸੱਚ ਹੱਕ ਦੀ ਗੱਲ ਕਰਨਾ ਇਹ ਬਹੁਤ ਜ਼ਰੂਰੀ ਹੁੰਦਾ ਆ। ਹੁਣ ਜਦੋਂ ਸ੍ਰੀਲੰਕਾ ਦੇ ਵਿੱਚ ਉੱਥੇ ਕੋਵਿਡ ਦੇ ਦੌਰਾਨ ਉੱਥੇ ਜਿਹੜੇ ਈਸਾਈ ਸੀ ਜਾਂ ਮੁਸਲਮਾਨ ਸੀ, ਉਹ ਆਪਣੇ ਰਿਸ਼ਤੇਦਾਰਾਂ ਨੂੰ ਕਬਰਿਸਤਾਨ ਦੇ ਵਿੱਚ ਉਹਨਾਂ ਨੂੰ ਦਫਨਾ ਵੀ ਨਹੀਂ ਪਾ ਰਹੇ ਸਨ। ਉੱਥੇ ਦੀ ਜਿਹੜੀ ਸਿਨਹਲੀਜ਼ ਬੁੱਧਿਸਟ ਸਰਕਾਰ ਸੀ, ਉਹਨਾਂ ਦੇ ਖਿਲਾਫ ਜਦੋਂ ਮੈਂ ਬੋਲਿਆ ਵੀ ਇਹ ਗਲਤ ਕੰਮ ਹੋ ਰਿਹਾ ਆ, ਉਹ ਕੁਛ ਜਿਹੜੇ ਪ੍ਰਸ਼ਾਸਨ ਉੱਥੇ ਦਾ ਹੁੰਦਾ ਸ੍ਰੀਲੰਕਾ, ਉਹਨਾਂ ਨੂੰ ਨਹੀਂ ਪਸੰਦ ਹੁੰਦਾ। ਜੇ ਮੈਂ ਉੱਥੇ ਚੀਨ ਦੇ ਖਿਲਾਫ ਕਈ ਵਾਰੀ ਬੋਲ ਚੁੱਕਾ ਵੀ ਆਹ ਗਲਤ ਤੁਸੀਂ ਕਰ ਰਹੇ ਆ, ਆਹ ਮਾੜਾ ਕਰ ਰਹੇ ਆ ਬੋਧੀਆਂ ਦੇ ਖਿਲਾਫ ਜਾਂ ਈਸਾਈਆਂ ਦੇ ਖਿਲਾਫ ਜਾਂ ਉੱਧਰ ਮੁਸਲਮਾਨਾਂ ਦੇ ਖਿਲਾਫ, ਉਹ ਸਰਕਾਰ ਮੇਰੇ ਖਿਲਾਫ ਕਈ ਦਫਾ ਹੋ ਸਕਦੀ ਆ।